ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਮੋਸਟ welcome ਆ ਮੇਰੇ YouTube channel ਤੇ ਤੇ ਮੇਰੇ ਨਵੇਂ ਵਲੌਗ ਤੇ। ਥੰਬਨੇਲ ਦੇਖ ਕੇ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਅੱਜ ਦੀ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹਦੇ ਵਿੱਚ ਆਪਾਂ mehkudhillon ਬਾਰੇ ਗੱਲ ਕਰਨੀ ਆ। ਮੇਰੀ ਜਿਹੜੀ ਲਾਸਟ ਵੀਡੀਓ ਸੀਗੀ, ਜਿਹੜੀ ਮੈਂ ਕੱਲ ਪੋਸਟ ਕੀਤੀ ਸੀ, mehkudhillon ਦਾ ਜਿੱਦਾਂ ਕਿ ਆਪਾਂ ਨੂੰ ਪਤਾ ਹਨਾ ਕਿ ਵਿਆਹ ਹੋ ਚੁੱਕਿਆ, ਗਿੱਲ ਫੈਮਿਲੀ ਦੇ ਵਿੱਚ ਉਹ ਜਾ ਚੁੱਕੀ ਆ। ਕੁਛ ਹੀ ਦਿਨ ਹੋਏ ਨੇ ਹਲੇ ਉਹਦਾ ਵਿਆਹ ਹੋਏ ਨੂੰ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਗੁਰਜੱਸ ਕਪਲਸ ਨੇ ਜਿਹੜੇ, ਗੁਰਜੱਸ ਕਪਲਸ ਦੇ ਨਾਲ ਉਹਨਾਂ ਦੀ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਆ ਮਤਲਬ ਗੂੜ੍ਹੀ ਦੋਸਤੀ ਕਹਿ ਸਕਦੇ ਆ, ਇੱਕ ਫੈਮਿਲੀ ਰਿਲੇਸ਼ਨ ਸੀ ਉਹਨਾਂ ਦਾ। ਤਾਂ ਸੁਣਨ 'ਚ ਤਾਂ ਇਹ ਵੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਉਹਦੇ ਨਾਲ ਜਿਹੜਾ ਗੁਰਜੱਸ ਕਪਲਸ ਸੀ, ਉਹਨਾਂ ਨੂੰ ਉਹਨੇ ਭਰਾ ਭਰਜਾਈ ਹੀ ਮੰਨ ਰੱਖਿਆ ਸੀ ਆਪਣਾ, ਮਹਿਕੂ ਗਿੱਲ, mehkudhillon ਨੇ, ਜੋ ਕਿ ਹੁਣ ਗਿੱਲ ਬਣ ਚੁੱਕੀ ਹੈ, ਮਹਿਕੂ ਗਿੱਲ। ਤਾਂ ਲਾਈਵ ਆ ਕੇ mehkudhillon ਨੇ ਹੁਣ ਜਿਹੜਾ ਹੈਗਾ ਉਹਨਾਂ ਦਾ ਭੇਤ ਖੋਲਿਆ ਗੁਰਜੱਸ ਹੋਰਾਂ ਦਾ। ਮੈਂ ਇੱਕ ਕਲਿੱਪ ਐਡ ਕਰਦੀ ਹਾਂ, ਉਹਨੂੰ ਦੇਖੋ।
ਕਹਿਣਾ ਹੀ ਨਹੀਂ ਸੀਗਾ, ਪਰ ਜਦੋਂ ਆਪਾਂ ਬੰਦੇ ਨੂੰ ਹਟਾਈ ਜਾਣਾ, ਹਟਾਈ ਜਾਣਾ, ਬੰਦੇ ਨੇ ਨਾ ਹਟਣਾ।
ਆ ਦੇਖੋ।
ਫਿਰ ਜਦੋਂ ਹਨਾ ਵੀਰੇ ਨੇ ਵਲੌਗ ਪਾਇਆ, ਮੈਂ ਨਾ ਇੰਨੀਆਂ ਰਿਕੁਐਸਟਾਂ ਕੀਤੀਆਂ, ਮੇਰੇ ਮੈਸੇਜ ਹੀ ਸੀਨ ਕਰਕੇ ਛੱਡਤੇ। ਮੈਂ ਕਿਹਾ ਵੀਰੇ ਵੀ ਨਾ ਪਾਓ।
ਹਾਂਜੀ, ਤਾਂ ਵਿਆਹ ਤੋਂ ਬਾਅਦ ਪਹਿਲੀ ਵਾਰ, ਵਿਆਹ ਤੋਂ ਬਾਅਦ ਪਹਿਲੀ ਵਾਰ ਲਾਈਵ ਆਈ ਸੀ mehkudhillon ਆਪਣੇ ਹਸਬੰਡ ਦੇ ਨਾਲ।
ਹੁਣ ਜੇ ਦੇਖੋ ਮੇਰੇ ਮਦਰ ਜੀ ਨੇ ਉਦੋਂ ਰਾਤ 9 ਵਜੇ
ਤਾਂ ਉਹਨੇ ਆ ਕੇ ਜਿਹੜਾ ਹੈਗਾ ਸਾਰਾ ਸੱਚ ਦੱਸਿਆ।
ਫੋਨ ਕੀਤਾ ਮੇਰੇ ਬ੍ਰਦਰ ਇਨ ਲੋ ਨੂੰ, ਚਲੋ ਹਨਾ ਸਾਡੀ ਮੈਰਿਜ ਲਾਈਫ ਹੈ, ਸਾਨੂੰ ਅਸੀਂ ਬੈਠੇ ਸੀਗੇ ਫੈਮਿਲੀ 'ਚ ਜਾਂ ਜਿੱਦਾਂ ਵੀ, ਉਹਨਾਂ ਨੂੰ ਫੋਨ ਕੀਤਾ ਵੀ ਮਹਿਕੂ ਨਾਲ ਗੱਲ ਕਰਾ ਦਿਓ, ਉਹਨੇ ਫਿਰ ਵੀ ਵਲੌਗ ਪਾਤਾ ਹੈ ਵੀ ਸਾਨੂੰ ਇਹ ਕੰਮ ਨਹੀਂ ਪਸੰਦ, ਕਿਉਂਕਿ ਉਹਦੇ ਵਿੱਚ ਮੇਰੇ ਹੈ ਹਨਾ ਜਾਂ ਜਿਵੇਂ ਵੀ।
ਆ ਦੇਖਿਓ ਕਲਿੱਪ, ਦੇਖਿਓ ਇੱਕ। ਹੂੰ ਹੂੰ ਤਾਂ ਤੁਹਾਨੂੰ ਸਮਝ ਆ ਹੀ ਗਿਆ ਹੋਣਾ ਤਾਂ ਇਹਨਾਂ ਦਾ ਰੌਲਾ ਕੀ ਸੀ। ਜਿੱਦਾਂ ਆਪਾਂ ਨੂੰ ਪਤਾ ਕਿ ਜਿਹੜੇ ਗੁਰਜੱਸ ਕਪਲਸ ਨੇ, ਉਹਨਾਂ ਨੂੰ ਉਹ ਇੱਕ ਫੇਮਸ ਵਲੌਗਰਸ ਨੇ, ਉਹਨਾਂ ਨੂੰ vlogging ਕਰਨ ਦਾ ਸ਼ੌਂਕ ਆ। ਬੇਟਾ ਹੌਲੀ ਬੋਲ। ਤਾਂ ਉਹਨਾਂ ਨੂੰ ਜਿਹੜਾ ਹੈਗਾ vlogging ਕਰਨ ਦਾ ਸ਼ੌਂਕ ਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਤਾਂ ਹੁਣ ਕਹਿੰਦੇ ਹੁੰਦੇ ਆ ਨਾ ਕਿ ਇਨਸਾਨ ਨੂੰ ਜਿਹੜੀ ਚੀਜ਼ ਦੀ ਆਦਤ ਹੋਵੇ, ਉਹ ਇਨਸਾਨ ਛੱਡ ਨਹੀਂ ਸਕਦਾ ਤੇ ਉਸ ਚੀਜ਼ ਨੂੰ ਕਰਨ ਦਾ ਮੌਕਾ ਵੀ ਨਹੀਂ ਛੱਡ ਸਕਦਾ। ਤਾਂ ਉਹਨਾਂ ਨੂੰ ਲੱਗਿਆ ਕਿ ਜਿਹੜਾ ਹੈਗਾ ਅਸੀਂ vlogging ਜਿਹੜੀ ਹੈਗੀ ਆ ਉਹ ਕੰਟੀਨਿਊ ਕਰੀਏ, ਵਲੌਗ ਸ਼ੂਟ ਕਰੀਏ, ਜਿੱਦਾਂ ਕਿ ਉਹਨਾਂ ਨੇ ਜਾਗੋ ਤੇ ਮਹਿੰਦੀ ਵਗੈਰਾ ਦਾ ਵਲੌਗ ਸ਼ੂਟ ਕੀਤਾ ਸੀ। ਤਾਂ mehkudhillon ਦੀ ਫੈਮਿਲੀ ਵੱਲੋਂ ਉਹਨੂੰ ਪ੍ਰੋਪਰ ਕਿਹਾ ਗਿਆ ਸੀ ਗੁਰਜੱਸ ਕਪਲਸ ਨੂੰ ਕਿ ਉਹ ਮਤਲਬ ਜਿਹੜਾ ਸੋਸ਼ਲ ਮੀਡੀਆ ਤੋਂ ਦੂਰ ਰਹਿਣਾ ਚਾਹੁੰਦੇ ਨੇ। ਉਹਨਾਂ ਦੇ ਰਿਲੇਟਿਵਸ ਨੂੰ ਪ੍ਰੋਬਲਮ ਸੀ, ਉਹ ਚਾਹੁੰਦੇ ਸੀ ਵੀ ਸਾਨੂੰ ਜਿਹੜਾ ਹੈਗਾ ਵਲੌਗ ਸ਼ੂਟ ਕਰਕੇ ਉਹ ਨਾ ਪਾਇਆ ਜਾਵੇ। ਉਹਨਾਂ ਨੇ ਸਾਫ਼-ਸਾਫ਼ ਮਨਾ ਕੀਤਾ ਸੀ ਕਿ ਵਲੌਗ ਜਿਹੜਾ ਹੈਗਾ ਇਹ ਅਪਲੋਡ ਨਾ ਕੀਤਾ ਜਾਵੇ YouTube ਤੇ। ਪਰ ਗੁਰਜੱਸ ਕਪਲਸ ਨਾ ਰਹੇ, ਉਹਨਾਂ ਨੇ ਉਹਨਾਂ ਦੀ ਗੱਲ ਨਹੀਂ ਮੰਨੀ ਤੇ ਵਲੌਗ ਜਿਹੜਾ ਹੈਗਾ ਉਹ ਅਪਲੋਡ ਕਰਤਾ। ਹੁਣ ਦੇਖੋ, ਕੋਈ ਚਾਹੁੰਦਾ ਹੁੰਦਾ ਕਿ ਅਸੀਂ ਜਿਹੜਾ ਹੈਗਾ ਸਭ ਦੇ ਸਾਹਮਣੇ ਅੱਗੇ, ਕਿਸੇ ਕਿਸੇ ਨੂੰ ਪ੍ਰੋਬਲਮ ਹੁੰਦੀ ਆ। ਉਹ ਆਪਣੀ ਜਗ੍ਹਾ ਮੈਨੂੰ ਲੱਗਦਾ ਸਹੀ ਨੇ, ਕਿਉਂਕਿ ਉਹਦਾ ਹਸਬੈਂਡ ਖੁਦ ਕਹਿ ਰਿਹਾ ਕਿ ਅਸੀਂ ਨਹੀਂ ਚਾਹੁੰਦੇ, ਸਾਨੂੰ ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਕਿ ਸਾਡਾ ਪਰਸਨਲ ਫੈਮਿਲੀ ਮੈਂਬਰ ਜਿਹੜਾ ਹੈਗਾ ਉਹ vlogging ਕਰੇ ਜਾਂ ਉਹਦੇ ਸਾਹਮਣੇ ਆਵੇ, ਕੈਮਰੇ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆਵੇ। ਤਾਂ ਉਹਦੇ ਜਿਹੜਾ ਹੈਗਾ ਉਹਦਾ ਸਾਫ਼-ਸਾਫ਼ ਕਹਿਣਾ ਕਿ ਉਹਦੇ ਵਲੌਗ ਪਾਉਣ ਦੇ ਚੱਕਰ 'ਚ ਉਹਨਾਂ ਦਾ ਨਵਾਂ-ਨਵਾਂ ਜਿਹੜਾ ਰਿਸ਼ਤਾ ਜੁੜਿਆ, ਉਹਨਾਂ ਦਾ ਵਿਆਹ ਹੋਇਆ, ਦੋ ਪਰਿਵਾਰ ਜੁੜੇ ਨੇ, ਉਹਦੇ ਵਿੱਚ ਜਿਹੜੀ ਹੈਗੀ ਆ ਰਿਸ਼ਤਿਆਂ ਦੇ ਵਿੱਚ ਕਹਿੰਦੇ ਹੁੰਦੇ ਨਾ ਕਿ ਕੁੜੱਤਣ ਆ ਰਹੀ ਆ, ਤਾਂ ਉਹਨਾਂ ਦੀ ਵਜ੍ਹਾ ਨਾਲ ਇਹ ਸਭ ਹੋ ਰਿਹਾ। ਹੁਣ ਦੇਖਣਾ ਇਹ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਕਿ ਕਿਉਂਕਿ YouTube ਤੇ ਚੈਨਲ ਤਾਂ ਮੈਕੂ ਦਾ ਵੀ ਬਣਿਆ ਹੋਇਆ, ਤਾਂ ਦੇਖਣਾ ਇਹ ਦਿਲਚਸਪ ਰਹੂਗਾ ਕਿ mehkudhillon ਦੀ vlogging ਉਹ ਛੁਡਾ ਰਿਹਾ ਜਾਂ ਨਹੀਂ ਛੁਡਾਉਂਦਾ। ਤਾਂ ਉਹਦੀ ਮਾਸੀ ਹੋਰਾਂ ਦਾ ਜਿਹੜਾ ਵਲੌਗ ਸੀਗਾ, ਉਹਨੇ ਉਹਨਾਂ ਨੂੰ ਸ਼ੂਟ ਕਰਕੇ ਵਿੱਚ ਹਨਾ ਉਹਨਾਂ ਨੇ ਅਪਲੋਡ ਕਰ ਦਿੱਤਾ, ਤਾਂ ਜਿਹਦੇ ਕਰਕੇ ਉਹਨਾਂ ਦੇ ਵਿੱਚ ਪ੍ਰੋਬਲਮ ਹੋਈ। ਉਹਨਾਂ ਨੇ ਮੈਕੂ ਨੇ ਉਹਨਾਂ ਨੂੰ ਨਾਲ ਦੀ ਨਾਲ ਫੋਨ ਕਰਕੇ ਵਲੌਗ ਜਿਹੜਾ ਹੈਗਾ ਉਹ ਡਿਲੀਟ ਕਰਨ ਲਈ ਵੀ ਕਿਹਾ ਗਿਆ, ਰਿਕੁਐਸਟ ਵੀ ਕੀਤੀ ਗਈ, ਬਟ ਉਹਨਾਂ ਨੇ ਨਹੀਂ ਮੰਨੀ। ਕਿਉਂਕਿ ਦੇਖੋ, ਵਲੌਗਰਸ ਦੇ ਇੱਕ ਵਾਰੀ ਜਦੋਂ ਵੀਡੀਓ ਅਪਲੋਡ ਕਰਤੀ, ਜੇ ਉਹਨਾਂ ਨੂੰ ਲੱਗ ਰਿਹਾ ਵੀ ਵਿਊ ਚੰਗੇ ਆ ਰਹੇ ਆ, ਤਾਂ ਓਬਵੀਅਸ ਆ ਕਿ ਉਹ ਨਹੀਂ ਡਿਲੀਟ ਕਰਨਗੇ, ਤਾਂ ਉਹਨਾਂ ਨੇ ਨਹੀਂ ਕੀਤਾ। ਮੈਨੂੰ ਲੱਗਦਾ ਕਿ ਗੁਰਜਸ ਹੋਰਾਂ ਨੂੰ ਇੱਕ ਵਾਰ ਇਹ ਚੀਜ਼ ਉਹਨਾਂ ਨਾਲ ਪਹਿਲਾਂ ਕਨਫਰਮ ਕਰਨੀ ਚਾਹੀਦੀ ਸੀ, ਨਹੀਂ ਅਪਲੋਡ ਕਰਨੀ ਚਾਹੀਦੀ ਸੀ। ਉਨੀ ਕੁ ਚੀਜ਼ ਇਗਨੋਰ ਕਰ ਦਿੰਦੇ ਨਾ। ਜਿਹੜੇ ਮੈਂਬਰਸ ਨਹੀਂ ਆਉਣਾ ਚਾਹੁੰਦੇ ਲੋਕਾਂ ਦੇ ਸਾਹਮਣੇ, vlogging ਵਗੈਰਾ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਲੋਕਾਂ ਦੇ ਸਾਹਮਣੇ, ਉਹਨਾਂ ਨੂੰ ਨਾ ਇਨਕਲੂਡ ਕਰਦੇ। ਕਿਉਂਕਿ ਕਹਿੰਦੇ ਹੁੰਦੇ ਆ ਨਾ ਕਿ ਬਣਾਉਣ ਦੇ ਵਿੱਚ ਰਿਸ਼ਤੇ ਬਹੁਤ ਟਾਈਮ ਲੱਗ ਜਾਂਦਾ, ਵਿਸ਼ਵਾਸ ਜਿੱਤਣ 'ਚ ਟਾਈਮ ਲੱਗ ਜਾਂਦਾ, ਪਰ ਜੇ ਆਪਾਂ ਕਿਸੇ ਨਾਲ ਵਿਗਾੜਨੀ ਹੋਵੇ ਜਾਂ ਕਿਸੇ ਨਾਲ ਗਵਾਉਣੀ ਹੋਵੇ ਨਾ, ਤਾਂ 1 ਮਿੰਟ ਲੱਗਦਾ। ਹੁਣ ਦੇਖੋ, mehkudhillon ਨਾਲ ਇਹਨਾਂ ਦੀ ਕਿੰਨੇ ਕਲੋਜ਼ ਰਿਲੇਸ਼ਨ ਸੀ, ਭਰਾ ਭਰਜਾਈ ਮੰਨਿਆ ਸੀ ਉਹਨਾਂ ਨੂੰ, ਪਰ ਇੱਕ ਛੋਟੀ ਜਿਹੀ ਉਹਨਾਂ ਦੀ ਗਲਤੀ ਦੀ ਵਜ੍ਹਾ ਨਾਲ ਹੁਣ ਉਹਨਾਂ ਦਾ ਰਿਸ਼ਤਾ ਜਿਹੜਾ ਹੈਗਾ ਉਹ ਆਪਸ ਦੇ ਵਿੱਚ ਟੁੱਟ ਚੁੱਕਿਆ। ਉਹਨਾਂ ਨੇ ਇੱਕ ਦੂਜੇ ਨੂੰ ਇੰਸਟਾ ਤੋਂ ਵੀ ਅਨਫੋਲੋ ਕਰਤਾ, ਇੱਥੋਂ ਤੱਕ ਕਿ ਉਹਨਾਂ ਦਾ ਰਿਸ਼ਤਾ ਬਿਲਕੁਲ ਖਤਮ ਆ। ਮੈਨੂੰ ਨਹੀਂ ਲੱਗਦਾ ਕਿ ਉਹਦਾ ਹਸਬੈਂਡ ਮੈਕੂ ਦਾ ਹੁਣ ਉਹਨੂੰ ਉਹਨਾਂ ਨਾਲ ਵਰਤਣ ਦੇਊਗਾ। ਤਾਂ ਨਵੇਂ ਰਿਸ਼ਤੇ ਜੁੜੇ ਨੇ ਤੇ ਪੁਰਾਣੇ ਟੁੱਟ ਗਏ ਨੇ। ਤਾਂ ਦੇਖੋ, ਮੈਂ ਇਹੀ ਕਹਿਣਾ ਚਾਹੂੰਗੀ ਕਿ ਜੇ ਆਪਾਂ ਹਨਾ ਅੱਗੇ ਦੇਖੋ ਵੀ ਆਪਾਂ vlogging ਕਰਦੇ ਆ, ਤਾਂ ਆਪਾਂ ਨੂੰ ਜਿਹੜੇ ਮੈਂਬਰ ਨੂੰ ਨਹੀਂ ਹਨਾ ਚੰਗਾ ਲੱਗਦਾ, ਜਿਵੇਂ ਹੁਣ ਮੇਰੇ ਹਸਬੈਂਡ ਨੇ, ਮੇਰੇ ਹਸਬੈਂਡ ਆਪਾਂ ਦੂਰ ਨਹੀਂ ਜਾਂਦੇ, ਉਹ ਮੈਨੂੰ ਕਹਿੰਦੇ ਹੁੰਦੇ ਆ ਮੈਨੂੰ ਕੈਮਰੇ ਦੇ ਵਿੱਚ ਲੈ ਕੇ ਨਾ ਆਇਆ ਕਰ। ਤਾਂ ਚਲੋ, ਮੈਂ ਵੈਸੇ ਇੱਕ ਜਿਹੜਾ ਲੋਹੜੀ ਦਾ ਵਲੌਗ ਸ਼ੂਟ ਕੀਤਾ ਸੀ, ਉਹਦੇ ਵਿੱਚ ਉਹਨਾਂ ਨੂੰ ਲੈ ਕੇ ਆਂਦਾ, ਬਟ ਉਹਨਾਂ ਨੂੰ ਜ਼ਿਆਦਾ ਪਸੰਦ ਨਹੀਂ ਕਿ ਉਹ ਸਾਹਮਣੇ ਕੁਝ ਬੋਲਣ ਜਿੱਦਾਂ ਮੈਂ ਬੋਲ ਰਹੀ ਹਾਂ ਜਾਂ ਕੁਝ ਨਹੀਂ ਪਸੰਦ, ਤਾਂ ਓਬਵੀਅਸ ਆ ਵੀ ਮੈਂ ਨਹੀਂ ਉਹਨਾਂ ਨੂੰ ਬਾਰ-ਬਾਰ ਵਿੱਚ ਹਨਾ, ਨਾ ਆਪਾਂ ਕਿਸੇ ਨੂੰ ਫੋਰਸ ਕਰ ਸਕਦੇ, ਉਹਨਾਂ ਨੂੰ ਨਹੀਂ ਪਸੰਦ ਸੋ ਨਹੀਂ ਪਸੰਦ।
ਤਾਂ ਇਹ ਚੀਜ਼ਾਂ ਆਪਾਂ ਨੂੰ ਸਾਰੀਆਂ ਦੇਖ ਕੇ ਚੱਲਣਾ ਚਾਹੀਦਾ। ਤਾਂ ਉਹਦੇ ਹਸਬੈਂਡ ਦਾ, ਮਹਿਕੂ ਦੇ ਦਾ ਸਾਫ਼-ਸਾਫ਼ ਕਹਿਣਾ ਆ, ਦੇਖਿਓ ਮੈਂ ਇੱਕ ਕਲਿੱਪ ਐਡ ਕਰਦੀ ਹਾਂ।
ਦੇ ਬਾਵਜੂਦ ਵੀ ਪਾਈ ਜਾਂਦੇ ਹੋ ਭਾਈ। ਫਿਰ ਹੁਣ ਸਾਡੇ ਅਸੀਂ ਆਪਦਾ ਦੇਖਣਾ ਨਾ ਵੀ ਆਪਾਂ ਅਜੇ ਨਵੀਂ ਸਾਡੀ ਰਿਸ਼ਤੇਦਾਰੀ ਬਣੀ ਆ, ਉਹਨੂੰ ਸਾਡੇ 'ਚ ਵਿਗਾੜ ਪਈ ਜਾਂਦਾ ਗਾ, ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਵਿਗਾੜ ਪਈ ਜਾਂਦਾ। ਇੱਕ ਚੰਗੀਆਂ ਗੱਲਾਂ ਥੋੜ੍ਹੀ ਆ, ਤੁਸੀਂ ਆਪਦੇ ਫਾਇਦੇ ਨੂੰ ਲੈ ਕੇ।
ਆ ਦੇਖੋ, ਤਾਂ ਉਹਦੇ ਹਸਬੈਂਡ ਦਾ ਜਿਹੜਾ ਹੈਗਾ ਸਾਫ਼-ਸਾਫ਼ ਕਹਿਣਾ ਕਿ ਉਹਨਾਂ ਨੂੰ ਸਿਰਫ ਪੈਸੇ ਤੱਕ ਮਤਲਬ ਆ। ਇਹ ਸਭ ਕੁਝ ਪੈਸਾ ਨਹੀਂ ਹੁੰਦਾ।
ਅੱਜ ਤਾਂ ਮੈਂ ਛੂਪਾ
ਰਿਸ਼ਤੇ ਬਣਾਉਣੇ ਬਹੁਤ ਔਖੇ ਨੇ, ਬਹੁਤ ਔਖੇ ਨੇ। ਜੇ ਕੋਈ ਰਿਸ਼ਤਾ ਆਪਣਾ ਇਹਨਾਂ ਚੀਜ਼ਾਂ ਕਰਕੇ ਵਿਗੜ ਰਿਹਾ ਨਾ, ਤਾਂ ਆਪਾਂ ਨੂੰ ਉਹ ਚੀਜ਼ਾਂ ਸੁਧਾਰਨੀਆਂ ਚਾਹੀਦੀਆਂ।
ਅੱਜ ਤਾਂ ਭੈਣ ਨੇ ਆਮੀ ਹੋਣ ਵਾਲੇ ਆ, ਤੂੰ ਵੀ ਨਾ।
ਛੋਟੀ ਜਿਹੀ ਵਜ੍ਹਾ ਕਰਕੇ ਉਹਨਾਂ ਦਾ ਰਿਸ਼ਤਾ ਜਿਹੜਾ ਹੈਗਾ ਖਤਮ ਹੋ ਗਿਆ।
ਅੱਜ ਤਾਂ ਭੈਣ ਦੇ ਅੰਮੀ ਹੋਣ ਵਾਲੇ ਆਪਾਂ।
ਸੁਣਨ 'ਚ ਤਾਂ ਇਹ ਵੀ ਆ ਰਿਹਾ ਕਿ mehkudhillon ਦਾ ਜਿਹੜਾ ਗੁਰਜੱਸ ਕਪਲਜ਼ ਨੇ ਲਹਿੰਗਾ ਵਗੈਰਾ ਬੁੱਕ ਕਰਵਾ ਕੇ ਦਿੱਤਾ ਸੀ, ਉਹ ਵੀ ਉਹਨਾਂ ਨੇ ਕੈਂਸਲ ਕਰਵਾਤਾ ਸੀ। ਸਭ ਕੁਝ ਮੌਕੇ ਤੇ ਉਹਨਾਂ ਨੂੰ ਦੁਬਾਰਾ ਕਰਨਾ ਪਿਆ, ਕਿਉਂਕਿ ਪਹਿਲਾਂ ਤਿਆਰੀ ਗੁਰਜੱਸ ਕਪਲਜ਼ ਹੀ ਦੇਖ ਰਹੇ ਸੀ ਸਾਰੀ।
ਗਾਟੂ
ਇਹ ਗੱਲ ਮੈਨੂੰ ਲੱਗਦਾ ਵੀ ਇਹ ਗਲਤ ਆ। ਫਿਲਹਾਲ ਆਪਾਂ ਇੱਕ ਪੱਖ ਜਿਹੜਾ ਹੈਗਾ ਉਹ ਸੁਣਿਆ।
ਵਾਲੇ ਗੱਬੇ ਮਾਰਿਆ ਦਾ ਵਾਲੇ ਗੱਬੇ ਮਾਰ
ਵਿਆਹ ਤੋਂ ਬਾਅਦ ਪਹਿਲੀ ਵਾਰ mehkudhillon live ਆਈ ਸੀ, ਤਾਂ ਦੇਖਦੇ ਹਾਂ ਕਿ ਗੁਰਜੱਸ ਕਪਲਜ਼ ਜਿਹੜੇ ਹੈਗੇ ਆ ਹੁਣ ਕੀ ਰਿਪਲਾਈ ਦਿੰਦੇ ਆ।
ਏ ਕਾਕੀ ਭੂਆ ਲੈ ਕੇ ਮੈਨੂੰ ਵੀ ਲੈ ਕੇ ਕਾਕੀ ਭੂਆ ਨੇ ਮੈਨੂੰ ਬੈਗ ਲੈ ਕੇ ਦਿੱਤੇ ਸੀ।
ਰਿਪਲਾਈ ਦੇਣਾ ਤਾਂ ਉਹਨਾਂ ਦਾ ਬਣਦਾ, ਕਿਉਂਕਿ ਇੱਕ ਪੱਖ ਦੀ ਗੱਲ ਸੁਣਨੀ ਹਨਾ, ਲੋਕਾਂ ਦੇ ਸਾਹਮਣੇ ਇੱਕ ਪੱਖ ਦੀ ਗੱਲ ਆਈ ਆ। ਤਾਂ ਹੁਣ ਦੇਖੋ ਵੀ ਉਹ ਕੀ ਕਹਿੰਦੇ ਨੇ।
ਤੇਰੇ ਕੋਲ ਟੋਪੀ ਕੋ ਮੇਰੇ ਕੋਲ ਬਾਕੀ ਬੈਗ।
ਮੈਨੂੰ ਲੱਗਦਾ ਕਿ ਗੁਰਜੱਸ ਕਪਲਜ਼ ਦੀ ਗਲਤੀ ਆ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ ਉਹਨਾਂ ਮੈਂਬਰਾਂ ਨੂੰ ਵਿੱਚ ਇਨਕਲੂਡ ਜਿਨ੍ਹਾਂ ਨੂੰ ਲੋਕਾਂ ਦੇ ਸਾਹਮਣੇ ਆਉਣ 'ਚ ਪ੍ਰੋਬਲਮ ਆ।
ਓਏ, ਅੱਜ ਤਾਂ ਮੈਂ ਨੇ ਪਾਣੀ ਹੋਣਾ ਨਹੀਂ ਤੂੰ ਵੀ।
ਤਾਂ ਇਹੀ ਚੀਜ਼ਾਂ ਹੁੰਦੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਕਹਿੰਦੇ ਹੁੰਦੇ ਆ ਨਾ ਧਿਆਨ ਰੱਖਣਾ ਚਾਹੀਦਾ ਹਨਾ, ਕਿਉਂਕਿ ਇੱਕ ਵਾਰ ਆਪਾਂ ਵੀਡੀਓ ਅਪਲੋਡ ਕਰਤੀ ਤਾਂ ਆਈ ਨੋ ਕਿ ਉਹਨੂੰ ਆਪਾਂ ਡਿਲੀਟ ਨਹੀਂ ਕਰ ਸਕਦੇ ਹੁੰਦੇ, ਜਦ ਉਹ 'ਤੇ ਚੰਗੇ ਵਿਊ ਆ ਰਹੇ ਆ, ਚੰਗੇ ਡਾਲਰ ਬਣ ਰਹੇ ਆ।
ਪਾਈ ਪਾਈ ਚੱਲੋ ਕੋਈ ਆ ਵੀ ਤੋ ਇੱਧਰ ਦੇ
ਇਨਸਾਨ ਕੋਈ ਵੀ ਨਹੀਂ ਕਰਦਾ ਇੱਕ ਵਾਰ ਵੀਡੀਓ ਪੋਸਟ ਕਰਕੇ ਡਿਲੀਟ ਜਿਹੜੀ ਵਧੀਆ ਚੱਲ ਜੇ।
ਸਾਨ ਸ਼ਾਨ।
ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਪਹਿਲਾਂ ਹੀ, ਕਿਉਂਕਿ ਉਹ ਕਹਿ ਰਹੇ ਆ ਵੀ ਅਸੀਂ ਬਾਰ-ਬਾਰ ਪਹਿਲਾਂ ਹੀ ਕਹਿ ਰਹੇ ਸੀ ਕਿ ਵੀਡੀਓ ਨਾ ਪੋਸਟ ਕਰਿਓ, ਵਲੌਗ ਦੇ ਵਿੱਚ ਸਾਨੂੰ ਨਾ ਲਓ। ਚੀਕਾਂ ਮਾਰੀ ਜਾਂਦਾ।
ਚੀਕ ਬਣੀ ਜਾਂਦਾ ਸ਼ਾ ਯੁੱਕਾ
ਹਾਂਜੀ, ਤਾਂ ਇੱਧਰ ਦੇਖੋ ਅੰਸ਼
ਦੀਦੀ ਅੱਗੀ
ਅੱਗੂ ਦੀਦੀ ਬਾਲ ਜੂੜੀਆਂ ਖੋਲ ਕੇ ਹੁਣ ਵੀਰੇ ਦੇ ਮੂਹਰੇ ਹੋਈ ਜਾਂਦਾ ਤੂੰ, ਵੀਰੇ ਦੀਆਂ ਅੱਖਾਂ 'ਚ ਵਾਲ ਪਈ ਜਾਂਦੇ ਆ। ਆ ਦੇਖੋ, ਆ ਕੌਣ ਹੈ ਅੰਸ਼ੂ? ਅੰਸ਼ੂ ਆ ਦੇਖੀ, ਆ ਕੌਣ ਆ? ਪਾਪਾ ਦੀਆਂ ਟਿਕਟਾਂ। ਅੱਗੂ ਅੱਗੂ,
ਅੱਗੀ ਅੱਗੀ। चल,
ਮੈਨੂੰ 2 ਮਿੰਟ ਪੁੱਤ।
आपको भी अच्छी लगी वीडियो को लाइक शेयर कमेंट जरूर करना।
ਅੱਛਾ ਜੀ,
आप वाल पत दे दी मेरे उधर तो
ਹਾਂ ਚੀਕ ਮਾਰ ਕੇ ਦਿਖਾ ਦੇ।
ਪਤਾ ਸਾਡੇ ਅੰਸ਼ੂ ਨੇ ਮੇਰੇ ਵਾਲ ਪੱਟ ਤੇ ਸੀ, ਵਾਲੀ ਵਾਲੀ ਪੱਟ ਲੈਂਦਾ ਏ, ਸ਼ੋਲ ਵੀ ਵਾਲ ਲੈਂਦਾ।
ਤੇਰਾ ਵਾਲਾ ਬਾਲਾ ਪੇਰਾ ਹੈ, ਬਾਲਾ ਪੇਰਾ।
ਹਾਂਜੀ, ਤਾਂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਖਤਮ। ਦੂਸਰਾ ਪੱਖ ਗੁਰਜਸ ਹੋਰਾਂ ਦਾ ਆਪਾਂ ਜਿੱਦਾਂ ਹੀ ਸਾਹਮਣੇ ਆਉਂਦਾ, ਤੁਹਾਡੇ ਸਭ ਦੇ ਨਾਲ ਜ਼ਰੂਰ ਸਾਂਝਾ ਕਰਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ, ਬੇਟਾ, ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਜਿਹੜੀ ਹੈਗੀ ਆ ਚੰਗੀ ਲੱਗੀ ਹੋਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you.